ਬਾਬਲੇ ਨੇ ਵਰ ਟੋਲਿਆ, ਮੇਰੀ ਗੁੱਤ ਦੇ ਪਰਾਂਦੇ ਨਾਲੋਂ ਛੋਟਾ ਨੀ, ਬਾਬਲੇ ਨੇ ਵਰ ਟੋਲਿਆ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੜੇ ਲੰਬੇ ਅਰਸੇ ਦੇ ਬਾਅਦ ਅੱਜ ਫੇਰ ਤੁਹਾਡੇ ਰੂਬਰੂ ਹੋਏ ਆ। ਸੋ ਜਿਵੇਂ ਕਿ ਤੁਸੀਂ ਸੁਣ ਹੀ ਲਿਆ ਕਿ ਮੈਂ ਇੱਕ ਬੋਲੀ ਦੇ ਨਾਲ ਸ਼ੁਰੂਆਤ ਕੀਤੀ ਹੈ। ਸੋ ਇਸ ਬੋਲੀ ਦੇ ਨਾਲ ਮੇਰਾ ਗੱਲਬਾਤ ਸ਼ੁਰੂ ਕਰਨ ਦਾ ਮਕਸਦ ਜਿਹੜਾ ਹੈਗਾ, ਉਹਨਾਂ ਵੇਲਿਆਂ ਦੀ ਗੱਲ ਕਰਨਾ, ਉਸ ਵੇਲੇ ਦੀ ਬਾਤ ਪਾਉਣਾ, ਤੇ ਜਦੋਂ ਵਿਰਸੇ ਦੀ ਬਾਤ ਪਾਵਾਂਗੇ ਤਾਂ ਫਿਰ ਵਿਰਸੇ ਵੱਲ ਝਾਤ ਵੱਜਦੀ ਹੈ, ਤੇ ਜਦੋਂ ਝਾਤ ਵੱਜਦੀ ਹੈ ਤਾਂ ਸਾਡੀ ਸੋਚ ਕਈ ਦਹਾਕੇ ਪਿੱਛੇ ਚਲੀ ਜਾਂਦੀ ਹੈ। ਕੋਈ ਅੱਜ ਤੋਂ ਪੰਜਾਹ ਸੱਠ ਵਰ੍ਹੇ ਪਹਿਲਾਂ ਦੀਆਂ ਜੇਕਰ ਮੈਂ ਗੱਲਾਂ ਕਰਾਂ ਤਾਂ ਇਹ ਉਹਨਾਂ ਵੇਲਿਆਂ ਦੀਆਂ ਗੱਲਾਂ ਨੇ ਜਦੋਂ ਮਾਂ-ਬਾਪ ਜਾਂ ਭਰਾ ਆਪਣੀ ਭੈਣ ਦੇ ਲਈ ਤੇ ਜਾਂ ਬਾਪ ਆਪਣੀ ਧੀ ਦੇ ਲਈ ਵਧੀਆ ਵਰ ਟੋਲਦਾ ਸੀ ਵਿਚੋਲੇ ਦੇ ਨੂੰ, ਕਿਸੇ ਵਿਚੋਲੇ ਨੂੰ ਵਿੱਚ ਪਾ ਕੇ। ਅੱਜ ਬੇਸ਼ੱਕ ਸਮਾਂ ਜਿਹੜਾ ਬਹੁਤ ਬਦਲ ਗਿਆ, ਬਹੁਤ ਐਡਵਾਂਸ ਹੋ ਗਿਆ, ਹਾਲਾਤਾਂ ਦੇ ਮੁਤਾਬਕ, ਸਮੇਂ ਦੇ ਮੁਤਾਬਕ ਇਨਸਾਨ ਵੀ ਬਦਲ ਗਿਆ। ਜੇਕਰ ਅਸੀਂ ਇਸੇ ਤਰ੍ਹਾਂ ਹੀ ਬਦਲਦੇ ਗਏ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬੀਆਂ ਦੀ ਨਸਲਕੁਸ਼ੀ ਆਪ ਹੀ ਕਰ ਦੇਣੀ ਹੈ ਤੇ ਪੰਜਾਬੀਆਂ ਦੀ ਨਸਲ ਖਤਮ ਹੋ ਜਾਣੀ ਹੈ ਤੇ ਪੰਜਾਬ ਸਿਰਫ ਜਾਂ ਪੰਜਾਬੀ ਸਿਰਫ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਣੀ ਹੈ। ਸੋ ਮੇਰਾ ਗੱਲਬਾਤ ਕਰਨ ਦਾ ਮਕਸਦ ਜਿਹੜਾ ਹੈਗਾ, ਉਹ ਉਸ ਪੁਰਾਣੇ ਸਮੇਂ ਵੱਲ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਤਯੁਗ ਦਾ ਵੇਲਾ ਸੀ, ਜਾਂ ਉਹਦੇ ਵੱਲ ਨਜ਼ਰ ਮਾਰਨਾ ਹੈ, ਝਾਤ ਮਾਰਨਾ ਹੈ। ਤੇ ਜੇਕਰ ਅਸੀਂ ਨਜ਼ਰ ਮਾਰਨ ਦੀ, ਝਾਤ ਮਾਰਨ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ Reetan ਨਾਲ Preetan ਫਿਲਮ, ਜਿਹੜੀ ਕਿ ਡਾਕਟਰ Prabhsharn kaur ਸਿੱਧੂ ਨੇ ਬਣਾਈ ਹੈ, ਉਹ ਫਿਲਮ ਨੂੰ ਦੇਖ ਲਿਆ ਤੇ ਸਮਝ ਲਓ ਪੁਰਾਣੇ ਸਮਿਆਂ ਦੇ ਵਿੱਚ ਪਹੁੰਚ ਗਏ। ਜੇ ਜਦੋਂ ਅਸੀਂ ਆਪਣੇ ਬੱਚਿਆਂ ਦੇ ਨਾਲ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ, ਆਪਣੀਆਂ ਦਾਦਾ ਦਾਦੀ ਜਾਂ ਨਾਨਾ ਨਾਨੀ ਦੀਆਂ ਕਹਾਣੀਆਂ ਦੀ ਗੱਲ ਕਰਦੇ ਹਾਂ, ਉਹਨਾਂ ਤੋਂ ਅਸੀਂ ਉਹ ਗੱਲਾਂ ਸੁਣਦੇ ਹਾਂ ਕਿ ਉਹਨਾਂ ਦੇ ਸਮਿਆਂ 'ਚ ਵਿਆਹ ਸ਼ਾਦੀਆਂ ਕਿਵੇਂ ਹੁੰਦੀਆਂ ਸੀ, ਤਾਂ ਮੈਨੂੰ ਲੱਗਦਾ ਹੈ ਕਿ ਇਹ ਫਿਲਮ ਸਾਰਾ ਕੁਝ ਪੂਰਾ ਕਰਦੀ ਆ। ਡਾਕਟਰ Prabhsharn kaur ਸਿੱਧੂ ਪਹਿਲਾਂ ਤਾਂ ਵਧਾਈ ਦੇ ਹੱਕਦਾਰ ਨੇ ਕਿ ਉਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਉਹਨਾਂ ਨੇ ਹਰ ਚੀਜ਼ ਨੂੰ ਇਹਦੇ ਵਿੱਚ ਬੜਾ ਬਾ ਕਮਾਲ ਤਰੀਕੇ ਦੇ ਨਾਲ ਬਾਖੂਬੀ ਉਹਨਾਂ ਨੇ ਸੰਜੋਇਆ। ਇੱਕ ਇਹਦੇ ਨਾਲ ਹੀ ਮੈਂ ਧੰਨਵਾਦ ਵੀ ਕਰਦੀ ਹਾਂ ਕਿ ਸਾਡੇ ਵਰਗੇ ਨਿਮਾਣੇ ਕਲਾਕਾਰਾਂ ਨੂੰ ਉਹਨਾਂ ਨੇ ਆਪਣੇ ਇਸ ਪ੍ਰੋਜੈਕਟ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਬਹੁਤ ਸਾਰੀਆਂ ਸਾਡੀਆਂ ਸਿੰਗਰ ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਗੀਤ ਗਾਏ ਨੇ। ਤਾਂ ਇਹ ਮੇਰਾ ਅੱਜ ਗੱਲ ਕਰਨ ਦਾ ਮਕਸਦ ਇੱਕ ਤਰ੍ਹਾਂ ਦਾ ਰਿਵਿਊ ਹੈ ਕਿ ਮੈਂ ਸਾਰੇ ਨੌਜਵਾਨਾਂ ਨੂੰ, ਕੁੜੀਆਂ, ਅੱਜ ਦੇ ਬੱਚੇ ਸਾਡੇ, ਉਹਨਾਂ ਦੀਆਂ ਮਾਵਾਂ ਸਾਡੀਆਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਕਿ Reetan ਨਾਲ Preetan ਜਿਹੜਾ ਚੈਨਲ ਦੇ ਉੱਤੇ ਵੀ ਚੱਲ ਰਹੀ ਹੈ, Reetan ਨਾਲ Preetan ਦੇ ਉੱਤੇ ਤੇ ਚੌਪਾਲ ਦੇ ਉੱਪਰ ਵੀ ਹੈ, ਤੁਸੀਂ ਇਸ ਫਿਲਮ ਨੂੰ, ਇਸ ਵੈਬ ਸੀਰੀਜ਼ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ।
ਕਿਉਂਕਿ ਜੇਕਰ ਸਾਡੇ ਬੱਚੇ ਆਪਣੀਆਂ ਜੜ੍ਹਾਂ ਦੇ ਨਾਲ ਪੰਜਾਬੀ ਅਸੀਂ ਜੁੜੇ ਰਵਾਂਗੇ ਤਾਂ ਅਸੀਂ ਉਨੇ ਹੀ ਮਜ਼ਬੂਤ ਰਵਾਂਗੇ। ਜੜ੍ਹਾਂ ਨਾਲੋਂ ਟੁੱਟ ਕੇ ਕਦੇ ਵੀ ਕੋਈ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਟਿਕ ਨਹੀਂ ਸਕਿਆ। ਇਹ ਫਿਲਮ ਇੱਕ ਅਜਿਹੀ ਬਾਤ ਪਾਉਂਦੀ ਹੈ ਉਹਨਾਂ ਸਮਿਆਂ ਦੀ, ਜਿਹਦੇ ਵਿੱਚ ਇੱਕ ਕੁੜੀ ਦਾ ਵਰ ਟੋਲਣ ਤੋਂ ਲੈ ਕੇ, ਇੱਕ ਧੀ ਦਾ ਬਾਪ ਵੱਲੋਂ ਵਰ ਟੋਲਣ ਤੋਂ ਲੈ ਕੇ ਉਹਨੂੰ ਵਿਦਾ ਕਰਨ ਤੱਕ, ਉਸ ਧੀ ਦੇ ਵਿਆਹ ਤੋਂ ਬਾਅਦ ਸਹੁਰੇ ਘਰੇ ਜਾ ਕੇ ਚੌਂਕੇ ਚੜ੍ਹਨ ਤੱਕ, ਉਹਦਾ ਫੇਰਾ ਪਾਉਣ ਤੱਕ ਦੀਆਂ ਸਾਰੀਆਂ ਰਸਮਾਂ ਨੂੰ ਬਹੁਤ ਹੀ ਬਾਖੂਬੀ ਤਰੀਕੇ ਨਾਲ ਨਿਭਾਇਆ ਜਾਂਦਾ ਹੈ। ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਉੱਤੇ ਪ੍ਰੋਗਰਾਮ ਬਹੁਤ ਹੁੰਦੇ ਨੇ, ਰਸਮਾਂ ਵੀ ਹੁੰਦੀਆਂ ਨੇ, ਪਰ ਸਭ ਬਨਾਵਟੀ, ਫੋਕੇ ਦਿਖਾਵੇ, ਚਾਹੇ ਉਹ ਹਲਦੀ ਦੀ ਰਸਮ ਹੈ, ਚਾਹੇ ਮਹਿੰਦੀ ਦੀ ਰਸਮ ਹੈ। ਅੱਜ ਕੱਲ੍ਹ ਹਲਦੀ ਦੀ ਇੱਕ ਰਸਮ ਹੈ, ਉਹ ਕਮਲ ਦੇ ਫੁੱਲ ਜਿਹੇ ਦੇ ਵਿੱਚ ਬਿਠਾ ਦਿੰਦੇ ਆ। ਅਸੀਂ ਲੋਕ ਇੱਕ ਟੈਲੀਵਿਜ਼ਨ ਤੋਂ ਸੀਰੀਅਲਾਂ ਦੀ ਜਾਂ ਫਿਲਮਾਂ ਵਾਲਿਆਂ ਦੀ ਨਕਲ ਕਰਕੇ ਉਸ ਦੇ ਤਰੀਕੇ ਨਾਲ ਉਹਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਬਾਜ਼ਾਰਾਂ ਦੇ ਵਿੱਚ ਅਸੀਂ ਇੱਕ ਤਰ੍ਹਾਂ ਦਾ ਇਹ ਬਿਜ਼ਨਸ ਬਣਾ ਕੇ ਰੱਖਤਾ ਅਤੇ ਉਹਨਾਂ ਦੇ ਲਈ ਬਿਜ਼ਨਸ ਦੇ ਦਿੱਤਾ। ਮਾਫ ਕਰਨਾ, ਮੈਂ ਕਿਸੇ ਦੇ ਰੁਜ਼ਗਾਰ 'ਤੇ ਲੱਤ ਨਹੀਂ ਮਾਰ ਰਹੀ, ਪਰੰਤੂ ਹਲਦੀ ਦੇ ਲਈ ਵੀ ਅਸੀਂ ਪਾਰਟੀਆਂ ਨੂੰ ਸੱਦਦੇ ਹਾਂ, jago ਲਈ ਵੀ ਪਾਰਟੀਆਂ ਨੂੰ ਸੱਦਦੇ ਹਾਂ, ਮਹਿੰਦੀ ਲਈ ਵੀ ਪਾਰਟੀਆਂ ਨੂੰ ਸੱਦਦੇ ਹਾਂ ਅਤੇ ਅਸੀਂ ਉਹਨਾਂ ਤੋਂ ਗਵਾਉਂਦੇ ਹਾਂ, ਕਿਉਂਕਿ ਸਾਡੀਆਂ ਮਾਵਾਂ, ਅੱਜ ਕੱਲ੍ਹ ਦੀਆਂ ਮਾਵਾਂ, ਸਾਡੀਆਂ ਮਾਵਾਂ ਨੂੰ ਤਾਂ ਬਹੁਤ ਕੁਛ ਆਉਂਦਾ ਸੀ, ਪਰ ਅੱਜ ਕੱਲ੍ਹ ਦੀਆਂ ਮਾਵਾਂ, ਅੱਜ ਕੱਲ੍ਹ ਦੀਆਂ ਕੁੜੀਆਂ, ਉਹਨਾਂ ਨੂੰ ਕੁਛ ਆਉਂਦਾ ਨਹੀਂ। ਉਹ ਕੋਈ ਗਾ ਨਹੀਂ ਸਕਦੀਆਂ, ਉਹਨਾਂ ਨੂੰ ਆਪਣੇ ਵਿਰਸੇ ਬਾਰੇ ਨਹੀਂ ਪਤਾ, ਉਹਨਾਂ ਨੂੰ ਸੱਭਿਆਚਾਰ ਬਾਰੇ ਨਹੀਂ ਪਤਾ, ਉਹਨਾਂ ਨੂੰ ਉਹਨਾਂ ਰਸਮਾਂ ਬਾਰੇ ਨਹੀਂ ਪਤਾ। ਨਿਭਾਉਣਾ ਚਾਹੁੰਦੇ ਨੇ, ਕਰਨਾ ਚਾਹੁੰਦੇ ਨੇ, ਇੱਕ ਸ਼ਗਨ ਸਮਝ ਕੇ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਅਹਿਮੀਅਤ ਨਹੀਂ ਪਤਾ। ਅਤੇ ਜੇ ਉਹਨਾਂ ਦੀ ਅਹਿਮੀਅਤ ਬਾਰੇ ਜਾਣਨਾ ਤਾਂ ਰੀਤਾਂ ਨਾਲ ਪ੍ਰੀਤਾਂ ਜ਼ਰੂਰ ਦੇਖੋ। ਸੋ ਮੈਡਮ ਪ੍ਰਭਸ਼ਰਨ, ਬਹੁਤ ਹੀ ਵਧਾਈ ਦੇ ਹੱਕਦਾਰ ਹੋ ਤੁਸੀਂ ਕਿ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਹਰ ਵਿਸ਼ੇ ਨੂੰ ਇਹਦੇ ਵਿੱਚ ਛੋਹਿਆ ਹੈ। ਇਸ ਦੇ ਵਿੱਚ ਸਿਰਫ ਰਸਮਾਂ ਨਹੀਂ ਹੈ। ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗੀ ਕਿ ਇਸ ਫਿਲਮ ਨੂੰ ਸਿਰਫ ਇਸ ਤਰੀਕੇ ਨਾਲ ਨਾ ਦੇਖਿਆ ਜਾਵੇ ਕਿ ਉਹਦੇ ਵਿੱਚ ਕਿੰਨੇ ਗੀਤ ਗਾਏ ਹੈ, ਕਿੰਨੇ ਸੋਹਣੇ ਗਾਏ ਹੈ। ਗੀਤਾਂ ਦੇ ਨਾਲ ਨਾਲ ਹੋਰ ਕਿੰਨੀਆਂ ਰਸਮਾਂ ਕੀਤੀਆਂ, ਉਹਨਾਂ ਰਸਮਾਂ ਦੇ ਨਾਲ ਨਾਲ ਜਿਹੜੀ ਧਿਆਨ ਦੇਣ ਦੀ ਗੱਲ ਹੈ ਉਹ ਹੈ ਕਿ ਉਹਦੇ ਵਿੱਚ ਭਾਈਚਾਰਾ, ਸ਼ਰੀਕਾ ਕਬੀਲਾ ਕਿਵੇਂ ਇਕੱਠਾ ਕੀਤਾ। ਹਰ ਇੱਕ ਰਸਮ ਨੂੰ ਨਿਭਾਉਣ ਦੇ ਲਈ ਹਰ ਸਮੇਂ ਮਾਮੇ, ਭੂਆ, ਫੁੱਫੜ, ਚਾਚੇ, ਤਾਏ, ਭੈਣ ਭਰਾ ਸਭ ਕਿਵੇਂ ਇਕੱਠੇ ਹੋਏ ਨੇ, ਭਰਾ ਭਰਜਾਈਆਂ ਸਭ ਕਿਵੇਂ, ਚਾਹੇ ਉਹ ਬਾਜਰੇ ਦੀ ਰਸਮ ਹੈ, ਚਾਹੇ ਉਹ ਚੱਕੀ ਹੱਥ ਲਾਉਣ ਦੀ ਰਸਮ ਹੈ, ਚਾਹੇ ਕੁੜੀ ਦੇ ਦਾਜ ਦੀ ਕੁਛ ਕਮੀ ਰਹਿ ਗਈ ਉਹਨੂੰ ਤਿਆਰ ਕਰਨ ਦੇ ਲਈ ਤਰਿੰਜਣ ਦੀ ਰਸਮ ਹੈ। ਸੋ ਇਸ ਤਰੀਕੇ ਚਾਹੇ ਮੁੰਡਾ ਦੇਖਣ ਵਾਸਤੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਜਾਂਦੇ ਨੇ, ਚਾਚੇ, ਤਾਏ, ਫੁੱਫੜ, ਮਾਮੇ। ਸੋ ਇਹ ਕਿ ਕਿਵੇਂ ਭਾਈਚਾਰੇ ਦੀ ਸਾਂਝ ਹੈ, ਕਿਵੇਂ ਕਬੀਲਾ ਤੁਹਾਡਾ ਸ਼ਰੀਕਾ ਕਬੀਲਾ ਸਾਰਾ ਇਕੱਠਾ ਇੱਕ ਧੀ ਦਾ ਕਾਰਜ ਨੂੰ ਸਿਰੇ ਚਾੜ੍ਹਨ ਦੇ ਲਈ ਪੱਬਾਂ ਭਾਰ ਹੋਇਆ ਪਿਆ ਅਤੇ ਕਿਵੇਂ ਸਾਰਿਆਂ ਦੇ ਚਿਹਰੇ ਦੇ ਉੱਤੇ ਰੌਣਕ ਹੈ, ਖੁਸ਼ੀ ਹੈ, ਨਾਲ ਨਾਲ ਦੁੱਖ ਵੀ ਹੈ ਧੀ ਨੂੰ ਤੋਰਨ ਦਾ ਅਤੇ ਚਿੰਤਾ ਵੀ ਹੈ ਮਾਂ ਨੂੰ, ਹੈ ਨਾ, ਮਾਂ ਨੂੰ, ਬਾਪ ਨੂੰ ਇੱਕ ਜਿਹੜਾ ਹੈਗਾ ਇੱਕ ਕਿਤੇ ਨਾ ਕਿਤੇ ਥੋੜ੍ਹਾ ਜਿਹੜਾ ਧੀ ਦਾ ਵਿਛੋੜਾ ਹੈ ਉਹ ਖੋਖਲਾਪਨ ਵੀ ਕਰ ਰਿਹਾ। ਸੋ ਉਹ ਸਾਰੇ ਹਾਵ ਭਾਵ ਚਿਹਰਿਆਂ ਤੋਂ ਆਰਾਮ ਨਾਲ ਪੜ੍ਹੇ ਜਾ ਸਕਦੇ ਨੇ। ਅੱਜ ਕੱਲ੍ਹ ਜਿਹੜਾ ਹੈਗਾ, ਮਾਫ ਕਰਨਾ ਮੈਨੂੰ, ਧੀਆਂ ਦੀ ਕਦੇ ਡੋਲੀ ਵੇਲੇ ਉਹਨਾਂ ਦੇ ਚਿਹਰੇ 'ਤੇ ਕਦੇ ਸ਼ਿਕਨ ਨਹੀਂ ਦਿਖੀ ਅਤੇ ਕਦੇ ਉਹ ਜਿਹੜੇ ਮਤਲਬ ਭਾਵੁਕ ਪਲ ਨੇ ਉਸ ਤਰੀਕੇ ਨਾਲ ਨਹੀਂ ਹੈਗੇ ਜਿਹੜੇ ਕਿ ਉਸ ਵੇਲੇ ਹੁੰਦੇ ਸੀ। ਜਦੋਂ ਇੰਨਾ ਸ਼ਰੀਕਾ ਕਬੀਲਾ ਇਕੱਠਾ ਦਿਖਾਇਆ, ਭਾਈਚਾਰਾ ਇਕੱਠਾ ਦਿਖਾਇਆ, ਤਾਂ ਇਹਦਾ ਮਤਲਬ ਧੀ ਧਿਆਣੀ ਦੇ ਨਾਲ ਅਤੇ ਉਸ ਪਰਿਵਾਰ ਦੇ ਨਾਲ ਮੋਹ ਪਿਆਰ ਵੀ ਉਨਾ ਹੀ ਦਿਖਾਇਆ। ਤਾਂ ਇਸੇ ਕਰਕੇ ਜਦੋਂ ਉਹਦੀ ਡੋਲੀ ਵਿਦਾ ਹੁੰਦੀ ਹੈ ਅਤੇ ਸਾਰੇ ਪਰਿਵਾਰ ਨੇ ਤਾਂ ਰੋਣਾ ਹੀ ਰੋਣਾ ਅਤੇ ਨਾਲ ਬਰਾਤੀ ਵੀ ਰੋਂਦੇ ਆ। ਸੋ ਇਹ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੀਆਂ ਇਹ ਸਾਨੂੰ ਮਹਿਸੂਸ ਕਰਾਉਂਦੀਆਂ ਨੇ ਜਾਂ ਅਹਿਸਾਸ ਕਰਾਉਂਦੀਆਂ ਨੇ ਕਿ ਸਾਡੇ ਭਾਈਚਾਰੇ ਦੇ ਵਿੱਚ ਕਿੰਨਾ ਪਿਆਰ ਹੈ, ਇੱਕ ਧੀ ਧਿਆਣੀ ਨੂੰ ਲੈ ਕੇ ਅਸੀਂ ਸਾਰੇ ਕਿੰਨੇ ਭਾਵੁਕ ਹੈਗੇ ਹਾਂ ਜਾਂ ਚਿੰਤਤ ਹੈਗੇ ਹਾਂ। ਤਾਂ ਰਸਮਾਂ ਤਾਂ ਚਲੋ ਹੋਣੀਆਂ ਹੀ ਹੋਣੀਆਂ, ਉਹਨਾਂ ਰਸਮਾਂ ਦੇ ਵਿੱਚ ਹਰ ਇੱਕ ਰਿਸ਼ਤੇ ਨੂੰ ਬਹੁਤ ਅਹਿਮੀਅਤ ਦਿੱਤੀ ਗਈ ਹੈ ਅਤੇ ਬਹੁਤ ਸੋਹਣੇ ਸੋਹਣੇ ਜਿਹੜੇ ਉਹਦੇ ਗੀਤ ਨੇ ਉਹ ਗਾਏ ਨੇ। ਗੀਤਾਂ ਦੇ ਵਿੱਚ ਫਿਲਮ ਨੂੰ ਪਰੋ ਕੇ ਇੱਕ ਉਹਦਾ ਵੱਖਰਾ ਹੀ ਰੰਗ ਜਿਹੜਾ ਉਹ ਬਣਾਇਆ ਗਿਆ ਅਤੇ ਕਿਸੇ ਦੇ ਚਿਹਰੇ 'ਤੇ ਕੋਈ ਸ਼ਿਕਨ ਨਹੀਂ, ਕੋਈ ਸ਼ਿਕਵਾ ਨਹੀਂ ਅਤੇ ਕੋਈ ਰੋਸਾ ਨਹੀਂ, ਹਾਸਾ ਠੱਠਾ ਮਸ਼ਕਰੀ ਸਭ ਚੱਲ ਰਿਹਾ ਅਤੇ ਕਦੇ ਕਿਸੇ ਦਾ ਕੋਈ ਉਹਦੇ 'ਚ ਲੜਾਈ ਝਗੜਾ ਜਾਂ ਗੁੱਸਾ ਨਹੀਂ। ਅਤੇ ਇਹ ਸਾਰੀਆਂ ਚੀਜ਼ਾਂ ਕੀ ਸਾਨੂੰ ਦਿਖਾਉਂਦੀਆਂ ਕਿ ਅੱਜ ਅਸੀਂ ਉਸੇ ਤਰ੍ਹਾਂ ਦੇ ਮਜ਼ਾਕ ਜਾਂ ਜਿਵੇਂ ਠੱਪਾ ਲਾਉਣ ਦੀ ਰਸਮ ਹੈ, ਉਹਦੇ ਵਿੱਚ ਠੱਪਾ ਲਾਇਆ ਕੁੜਮ ਦੇ। ਅੱਜ ਤੁਸੀਂ ਕਿਸੇ ਕੁੜਮ ਦੇ ਕੋਈ ਹਲਦੀ ਦੀ ਦਾਲ ਦਾ ਜਾਂ ਕੋਈ ਇੱਕ ਛਿੱਟਾ ਵੀ ਪੈ ਜਾਵੇ ਤਾਂ ਮੈਨੂੰ ਲੱਗਦਾ ਉਹ ਉੱਥੇ ਹੀ ਬਹੁਤ ਤੂੰ ਤੜਾਕ ਹੋ ਸਕਦੀ ਹੈ ਵੀ ਇਹ ਕਿਉਂ ਹੋਇਆ ਜਾਂ ਕਿਵੇਂ ਹੋਇਆ। ਅਤੇ ਉੱਥੇ ਕੁੜੀਆਂ ਮਜ਼ਾਕ ਕਰਦੀਆਂ ਨੇ ਕੁੜਮ ਦੇ ਠੱਪਾ ਲਾ ਕੇ ਅਤੇ ਕਿੰਨੇ ਉਹਨਾਂ ਨੂੰ ਨਿਹੋਰੇ ਠਠੋਰੇ ਮਾਰ ਦਿੱਤੇ ਹੈ ਨਾ ਆਪਣੇ ਦੋਹਾਂ ਦੇ ਵਿੱਚ, ਅਤੇ ਪਰ ਕੋਈ ਗੁੱਸਾ ਨਹੀਂ, ਕਿਉਂਕਿ ਸਮਝਿਆ ਜਾਂਦਾ ਸੀ ਕਿ ਇਹ ਇੱਕ ਚਲੋ ਇੱਕ ਮੌਕਾ ਹੀ ਐਸਾ ਹੁੰਦਾ ਜਿਹਦੇ ਵਿੱਚ ਕੋਈ ਕਿਸੇ ਵੱਡੇ ਛੋਟੇ ਦਾ ਗੁੱਸਾ ਨਹੀਂ ਕਰਦਾ ਅਤੇ ਇੱਕ ਤੁਸੀਂ ਆਪਣੀਆਂ ਜਿਹੜਾ ਇੱਕ ਕਿਤੇ ਨਾ ਕਿਤੇ ਉਹ ਦਰਦ ਹੁੰਦਾ ਇੱਕ ਧੀ ਨੂੰ ਤੋਰਨ ਦਾ, ਅਤੇ ਉਹ ਜਿਹੜਾ ਹੁੰਦਾ ਉਸ ਨੂੰ ਵੀ ਕਿਸੇ ਵੇਲੇ ਤੁਸੀਂ ਥੋੜ੍ਹਾ ਇਹਨਾਂ ਹਾਸੇ ਮਜ਼ਾਕ ਦੇ ਵਿੱਚ ਭੁੱਲ ਜਾਂਦੇ ਹੋ। ਤਾਂ ਉਹ ਜਿਹੜਾ ਮਾਹੌਲ ਹੈ ਅੱਜ ਕੱਲ੍ਹ ਦੇ ਵਿਆਹਾਂ 'ਚ ਨਹੀਂ ਹੁੰਦਾ। ਤਾਂ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ 'ਚ ਪਿਆਰ ਥਪਾਕ ਬਣਿਆ ਰਹੇ, ਭਾਈਚਾਰਾ ਇਕੱਠਾ ਰਹੇ, ਤਾਂ ਮੈਨੂੰ ਲੱਗਦਾ ਇਹੋ ਜਿਹੇ ਪ੍ਰੋਜੈਕਟ ਬਣਦੇ ਰਹਿਣੇ ਚਾਹੀਦੇ ਨੇ ਅਤੇ ਇਹੋ ਜਿਹੇ ਪ੍ਰੋਜੈਕਟ ਬੱਚਿਆਂ ਨੂੰ ਦਿਖਾਉਂਦੇ ਰਹਿਣੇ ਚਾਹੀਦੇ ਨੇ ਅਤੇ ਇਹਨਾਂ ਪ੍ਰੋਜੈਕਟਾਂ ਨੂੰ, ਇਹੋ ਜਿਹੀਆਂ ਫਿਲਮਾਂ ਨੂੰ ਆਧਾਰ ਬਣਾ ਕੇ ਸਾਨੂੰ ਵਾਪਸ ਆਪਣੇ ਉਸ ਵਿਰਸੇ ਵੱਲ ਨੂੰ ਮੁੜਨਾ ਚਾਹੀਦਾ। ਇਹ ਮੇਰੀ ਇੱਕ ਖਾਹਿਸ਼ ਹੈ, ਇੱਕ ਚਾਹਤ ਹੈ ਕਿ ਅਸੀਂ ਛੋਟੀ ਜਿਹੀ ਕੋਸ਼ਿਸ਼ ਤਾਂ ਕਰੀਏ ਕਿ ਫਿਰ ਤੋਂ ਉਵੇਂ ਰਲ ਬੈਠੀਏ। ਅੱਜ ਕੱਲ੍ਹ ਅਸੀਂ ਪ੍ਰੋਗਰਾਮਾਂ 'ਤੇ ਬੜਾ ਲੰਬਾ ਖਿੱਚ ਵੀ ਲੈਂਦੇ ਹਾਂ ਅਤੇ ਇੱਕ ਇੱਕ ਪ੍ਰੋਗਰਾਮ 'ਤੇ ਬਹੁਤ ਖਰਚਾ ਕਰਦੇ ਹਾਂ, ਅਸੀਂ ਦਿਖਾਵਾ ਕਰਦੇ ਹਾਂ ਆਪਣਾ ਨੱਕ ਰੱਖਣ ਲਈ। ਜਿੰਨਾ ਖਰਚਾ ਅਸੀਂ ਇੱਕ ਪ੍ਰੋਗਰਾਮ 'ਤੇ ਕਰਦੇ ਹਾਂ, ਇੰਨੇ ਵਿੱਚ ਤਾਂ ਇੱਕ ਧੀ ਧਿਆਣੀ ਦਾ ਵਿਆਹ ਹੋ ਜਾਂਦਾ ਸੀ।
ਸੋ ਕਿੰਨੀ ਵਧੀਆ ਗੱਲ ਉਹਦੇ ਵਿੱਚ ਉਹਨਾਂ ਨੇ ਕੀਤੀ ਹੈ, ਕਿਵੇਂ ਸਿੱਧੇ ਸਾਦੇ ਜਿਹੇ ਸਿੰਪਲ ਜਿਹੇ ਤਰੀਕੇ ਦੇ ਨਾਲ ਉਹ ਕੁੜੀ ਦੀ ਡੋਲੀ ਵਿਦਾ ਕਰਦੇ ਆ। ਘਰ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਹੈ, ਘਰ ਦੇ ਵਿੱਚ ਹੀ ਇੱਕ ਚਾਨਣੀ ਲੱਗਦੀ, ਕਨਾਤਾਂ ਲੱਗਦੀਆਂ, ਕੋਈ ਫੋਕਾ ਦਿਖਾਵਾ ਨਹੀਂ। ਉਸੇ ਤਰ੍ਹਾਂ ਮੰਜੇ ਬਿਸਤਰੇ ਸਭ, ਕੋਈ ਕੁਰਸੀਆਂ ਮੇਜ਼ ਨਹੀਂ, ਕੋਈ ਮਤਲਬ ਕਿ ਕਹਿ ਲਓ ਚਮਚੇ ਪਲੇਟਾਂ ਨਹੀਂ ਹੈਗੀਆਂ, ਮਤਲਬ ਉਵੇਂ ਥਾਲੀਆਂ ਗਲਾਸ ਵੀ ਪੁਰਾਣਾ ਹੈ ਨਾ। ਤੇ ਕੀ ਫੇਰ ਉਦੋਂ ਧੀਆਂ ਦੇ ਵਿਆਹ ਨਹੀਂ ਸੀ ਹੁੰਦੇ? ਕੀ ਉਦੋਂ ਮੁੰਡਿਆਂ ਦੇ ਵਿਆਹ ਨਹੀਂ ਸੀ ਹੁੰਦੇ? ਬਹੁਤ ਸੋਹਣੇ ਤਰੀਕੇ ਨਾਲ ਹੁੰਦੇ ਸੀ, ਬਹੁਤ ਪਿਆਰ ਨਾਲ ਹੁੰਦੇ ਸੀ, ਥਪਾਕ ਨਾਲ ਹੁੰਦੇ ਸੀ ਅਤੇ ਇੱਕ ਪੁੰਨ ਦਾ ਕੰਮ ਧੀ ਨੂੰ ਤੋਰਨ ਦਾ ਸਮਝਿਆ ਜਾਂਦਾ ਸੀ। ਬੜੀਆਂ ਹੀ ਮਤਲਬ ਕਿ ਉਹਨਾਂ ਰਸਮਾਂ ਨੂੰ ਦੇਖ ਕੇ, ਉਸ ਫਿਲਮ ਨੂੰ ਦੇਖ ਕੇ ਇੱਕ ਸਕੂਨ ਮਿਲਦਾ ਹੈ ਦਿਲ ਨੂੰ, ਆਪਣੇ ਆਪ ਮੱਲੋ ਜ਼ੋਰੀ ਪਿਛਲੇ ਸਮਿਆਂ 'ਚ ਪਹੁੰਚ ਜਾਂਦੇ ਹਾਂ। ਤਾਂ ਇਹ ਜਦੋਂ ਤੁਸੀਂ ਕਿਸੇ ਦੇ ਦਿਮਾਗ ਦੇ ਵਿੱਚ ਉਸ ਦ੍ਰਿਸ਼ ਨੂੰ ਚਿੱਤਰਨ ਦੇ ਕਾਬਿਲ ਹੋ ਜਾਓ, ਤੁਹਾਡਾ ਜਿਹੜਾ ਕੀਤਾ ਹੋਇਆ ਕੰਮ ਤੁਹਾਨੂੰ ਉੱਥੇ ਲੈ ਜਾਵੇ, ਤਾਂ ਮੈਂ ਸਮਝਦੀ ਹਾਂ ਕਿ ਤੁਸੀਂ ਸਫਲ ਹੋ ਗਏ। ਸੋ ਇੱਕ ਵਾਰੀ ਫੇਰ ਮੈਂ ਮੈਡਮ ਪ੍ਰਭਸ਼ਰਨ ਨੂੰ, ਉਹਨਾਂ ਨੂੰ ਇਸ ਚੀਜ਼ ਦੀ ਵਧਾਈ ਵੀ ਦਿੰਦੀ ਹਾਂ ਕਿ ਤੁਹਾਡੀ ਮਿਹਨਤ ਰੰਗ ਲਿਆਈ ਹੈ ਅਤੇ ਹੋਰ ਵੀ ਰੰਗ ਲਿਆਵੇਗੀ, ਅਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਹਾਡੀ ਤੁਹਾਨੂੰ ਰੱਬ ਤੰਦਰੁਸਤੀਆਂ ਦੇਵੇ ਅਤੇ ਤੁਸੀਂ ਇਸ ਤਰ੍ਹਾਂ ਦੇ ਹੋਰ ਵਧੀਆ ਵਧੀਆ ਪ੍ਰੋਜੈਕਟ ਜਿਹੜੇ ਨੇ ਉਹ ਬਣਾਉਂਦੇ ਰਹੋ ਅਤੇ ਸਾਡੇ ਵਰਗੇ ਨਿਮਾਣੇ ਕਲਾਕਾਰਾਂ ਨੂੰ ਯਾਦ ਕਰਦੇ ਰਹੋ। ਸੋ ਇੰਨਾ ਕੁਝ ਕਹਿੰਦੀ ਹੋਈ ਮੈਂ ਆਪਣੇ ਦਰਸ਼ਕਾਂ ਨੂੰ ਕਹਾਂਗੀ ਕਿ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਅੱਗੇ ਤੋਂ ਵੀ ਕਰਦੇ ਰਵਾਂਗੇ ਅਤੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਕੁਛ ਵੱਧ ਘੱਟ ਕਿਹਾ ਗਿਆ ਹੋਵੇ ਅੱਜ ਦੇ ਸਮੇਂ ਦੇ ਲਈ, ਉਹਦੇ ਲਈ ਮਾਫ ਕਰਨਾ। ਧੰਨਵਾਦ ਜੀ।